ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਤੇ ਡਾਇਰੈਕਟ ਗੱਲ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੋਵੇ ਜਾਂ ਰਿਸ਼ਤੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਤਰਨਤਾਰਨ, ਉਮਰ ਇੱਕ ਦੋ ਉੱਨੀ ਸੌ ਨੜਿਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌਂ ਇੰਚ, ਪਿਤਾ ਪੰਜਾਬ ਪੁਲਿਸ ਏਐਸਆਈ, ਭੈਣ ਇੱਕ ਇੰਗਲੈਂਡ ਵਿੱਚ ਹੈ ਜੀ। ਰਿਸ਼ਤਾ ਲੜਕੀ ਸੋਹਣੀ ਹੋਵੇ, ਚਾਹੇ ਗਰੀਬ ਘਰ ਦੀ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਬਿਆਲੀ ਤੇਈ ਅੱਠ ਸੌ ਸੱਠ। ਦੂਜਾ ਰਿਸ਼ਤਾ, ਨਾਮ ਕੌਰ, ਪਤਾ ਮਾਨਸਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਭਰਾ ਇੱਕ, ਪੜ੍ਹਾਈ plus two non medical, computer diploma, ਕੰਮ ਲੜਕੀ ਯੂਕੇ ਵਿੱਚ ਹੈ ਜੀ। ਰਿਸ਼ਤਾ ਲੜਕੇ ਦੀ ਚੰਗੀ ਪੜ੍ਹਾਈ ਕੀਤੀ ਹੋਵੇ, ਪੰਦਰਾਂ ਪਲੱਸ ਜ਼ਮੀਨ ਆਉਂਦੀ ਹੋਵੇ, ਲੜਕਾ ਸੋਹਣਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਬਾਹਠ ਅੱਠ ਸੌ ਇਕੱਤੀ ਪੈਂਹਠ ਦੋ ਗਿਆਰਾਂ। ਤੀਜਾ ਰਿਸ਼ਤਾ, ਨਾਮ ਸਿੰਘ, ਪਤਾ ਗੁਰਦਾਸਪੁਰ, ਉਮਰ ਉੱਨੀ ਸੌ ਤਰਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਡਿਪਲੋਮਾ ਤੇ ਡਿਗਰੀ, ਕੰਮ ਖੇਤੀਬਾੜੀ, ਇਟਲੀ ਦੇ ਪੇਪਰ ਨਿਕਲੇ ਹਨ ਜੀ। ਭੈਣ ਇੱਕ ਆਸਟ੍ਰੇਲੀਆ ਵਿੱਚ ਹੈ, ਭਰਾ ਇੱਕ ਇਟਲੀ ਦੇ ਪੇਪਰ ਲਾਏ ਹੈ ਜੀ। ਜ਼ਮੀਨ ਅੱਠ ਕਿੱਲੇ ਸ਼ਹਿਰੀ, ਤਿੰਨ ਕਿੱਲੇ ਪਿੰਡ ਵਿੱਚ, ਇੱਕ ਦੁਕਾਨ ਹੈ ਜੀ। ਲੜਕੇ ਦੀ ਆਵਾਜ਼ ਵਿੱਚ ਮਾਮੂਲੀ ਫਰਕ ਹੈ। ਰਿਸ਼ਤਾ ਲੜਕੀ ਦੀ ਨਰਸਿੰਗ ਜਾਂ ਗ੍ਰੈਜੂਏਟ ਕੀਤੀ ਹੋਵੇ, ਲੜਕੀ ਦਾ ਕੱਦ ਪੰਜ ਸੱਤ ਤੱਕ ਹੋਵੇ, ਸਾਦਾ ਵਿਆਹ ਕੀਤਾ ਜਾਵੇਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਛਿਆਸੀ ਨੌ ਸੌ ਪਚਾਨਵੇਂ ਇਕਵੰਜਾ ਚਾਰ ਸੌ ਬਹੱਤਰ। ਚੌਥਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਚੌਵੀ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਡਿਗਰੀ ਇਨ ਸਿਵਲ ਇੰਜੀਨੀਅਰ, ਭੈਣ ਮੈਰਿਡ ਇਨ ਸਪੇਨ, ਕੰਮ government job, agriculture land buy and sale plots, shops and quarter rental income। ਰਿਸ਼ਤਾ ਲੜਕੀ ਸੋਹਣੀ ਹੋਵੇ ਤੇ ਵਧੀਆ ਪੜ੍ਹਾਈ ਕੀਤੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਤਿਰਾਸੀ ਛੇ ਸੌ ਪੰਜ ਗਿਆਰਾਂ ਸੱਤ ਸੌ ਪਝੱਤਰ। ਸਾਡਾ ਨੰਬਰ ਸੱਤਰ ਅੱਠ ਸੌ ਸੱਤਰ ਸੱਤਰ ਚਾਰ ਸੌ ਪੰਤਾਲੀ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣ ਲਈ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰੋ ਜੀ ਤੇ ਹੋਰ ਰਿਸ਼ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ।